ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ। ਇਹਦੋਂ ਅਗਾਂਹ ਮੋਗੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੁੰਦੀ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਆ। ਇੱਕ ਪਹਿਲਾ ਸੂਆ ਝੋਟੀ ਸੂ ਰਹੀ ਤੁਹਾਨੂੰ ਵਿਖਾਉਣੀ ਆ। ਚੰਗੇ ਕੱਦ ਕਾਠ ਦੀ ਝੋਟੀ ਆ। ਕੀ ਇਹਦੀ ਡਿਟੇਲ ਆ, ਕੀ ਬਾਈ ਹੁਣੀ ਇਹਦਾ ਮੁੱਲ ਕਰਦੇ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਬਾਈ ਤੋਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ।
ਬਾਈ ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਬਾਬਾ ਸਿੰਘ ਆ ਜੀ।
ਬਾਬਾ ਸਿੰਘ ਸਨ। ਤੇ ਬਾਈ ਬਾਬਾ ਸਿੰਘ, ਫਿਰ ਝੋਟੀ ਘਰ ਦੀ ਹੋਈ ਹੈ, ਘਰੇ ਕੱਟੀ ਤਿਆਰ ਕੀਤੀ?
ਹਾਂਜੀ, ਘਰੇ ਤਿਆਰ ਕੀਤੀ ਹੈ ਜੀ।
ਠੀਕ ਆ ਬਾਈ, ਠੀਕ ਆ। ਪਹਿਲਣੀ ਆ ਬਾਈ ਫਿਰ ਇਹ?
ਮੈਂ ਪਹਿਲਣੀ ਹੈ ਜੀ।
ਕਿੰਨੀ ਉਮਰ ਹੋ ਗਈ ਹੋਊਗੀ ਬਾਈ ਇਹਦੀ?
ਇਹ 2.75 ਸਾਲ ਦੀ ਹੈ ਜੀ।
2.75 ਸਾਲ ਦੀ ਆ, ਠੀਕ ਆ ਬਾਈ।
ਹਾਂ।
ਤੇ ਬਾਈ ਫਿਰ ਹੁਣ ਇਹ ਵੇਚਣੀ ਆ?
ਹਾਂਜੀ, ਵੇਚਣੀ ਦਿਨ ਬਸ ਪੂਰੇ ਹੋਣ ਵਾਲੇ ਹੈ ਜੀ।
ਠੀਕ ਆ। ਦਿਨ ਕਿੰਨੇ ਪਏ ਆ ਬਾਈ ਇਹਦੇ? ਪੂਰੇ ਹੋਣ ਵਾਲੀ ਆ।
ਹਾਂਜੀ।
ਇਹਦੀ ਮਾਂ ਫਿਰ ਉਹ ਨਾਲ ਦੀ ਹੋਈ ਆ?
ਹਾਂਜੀ, ਨਾਲ ਦੀ ਹੈ ਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਉਹ ਬਾਈ?
ਉਹ ਦੁੱਧ 6.5, 7 ਕਰ ਜਾਂਦੀ ਹੈ।
ਮਤਲਬ ਡੰਗ ਦਾ ਹੈ?
ਹਾਂਜੀ।
ਠੀਕ ਆ, 13-14 ਕਿਲੋ ਦੁੱਧ ਹੈਗਾ।
13 14 ਕਿਲੋ ਹੈਗਾ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹ ਟੀਕੇ ਤੋਂ ਕਿ ਸਾਹਣ ਤੋਂ ਕ੍ਰੋਸ ਕਰਾ?
ਇਹ ਨਹੀਂ, ਸਾਹਣ ਤੋਂ ਹੈ, ਨੀਲੀ ਰਾਵੀ ਦਾ ਸਾਹਣ ਸੀ।
ਨੀਲੀ ਰਾਵੀ ਦਾ ਸਾਹਣ ਸੀ, ਠੀਕ ਆ, ਠੀਕ ਆ।
ਇਹ ਮੈਂਹ ਤੇ ਕੁਛ ਚਲੀ ਗਈ।
ਠੀਕ ਆ ਜੀ, ਠੀਕ ਆ।
ਹਾਂ।
ਤੇ ਇਹਦਾ ਰੇਟ ਬਾਈ ਫਿਰ ਹੁਣ ਕੀ ਕਰਾਂਗੇ ਆਪਾਂ?
1 ਲੱਖ ਰੁਪਈਆ ਜੀ।
1 ਲੱਖ ਰੁਪਈਆ, ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਣ ਤਾਣ ਵੀ ਜਿਹੜਾ ਹੁਣ ਵਪਾਰੀ ਤੇ ਹੈ।
ਠੀਕ ਆ, ਗਾਹਕ ਆਏ ਤੇ ਕਰ ਦਿਆਂਗੇ ਖੁੱਲ੍ਹਾ ਡੁੱਲਾ।
ਹਾਂ ਜੀ।
ਠੀਕ ਆ ਬਾਈ, ਠੀਕ ਆ। ਨੰਬਰ ਫਿਰ ਤੁਹਾਡਾ ਲਾਉਣਾ ਸਕਰੀਨ ਤੇ ਕਿ ਵੀਰੇ ਦਾ ਹੀ ਲਾਈਏ?
ਨਹੀਂ, ਨੰਬਰ ਉਹ ਤਾਂ ਫਿਰ ਉੱਥੇ ਕਰੋਗੇ ਤਾਂ ਫਿਰ ਮੇਰੇ ਨਾਲ ਗੱਲਬਾਤ ਕਿਵੇਂ ਹੋਊਗੀ?
ਹਾਂ, ਤੁਹਾਡਾ ਨੰਬਰ ਕਿੰਨਾ ਵਾ ਜੀ?
ਨੰਬਰ ਕੋਲੇ ਪਾਲੂ ਦਾ ਦੱਸ।
ਬਾ ਕੋਈ ਨਾ, ਚਲੋ ਸਕਰੀਨ ਤੇ ਲਾ ਦੂੰਗਾ ਮੈਂ ਨੰਬਰ ਬਾਈਆਂ ਦਾ, ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ। ਪਿੰਡ ਗਿੱਲ ਦੇ ਵਿੱਚ ਬਾਬਾ ਸਿੰਘ ਬਾਈ ਦੇ ਘਰੇ ਇਹ ਮੈਂਹ ਖੜੀ ਹੋਈ ਆ ਤੇ ਜਿਹੜਾ ਪ੍ਰਾਇਮਰੀ ਸਕੂਲ ਆ, ਸਕੂਲ ਦੀ ਬੈਕ ਸਾਈਡ ਗਲੀ ਮੁੜੂਗੀ, ਉਸ ਗਲੀ ਦੇ ਵਿੱਚ ਬਾਈ ਦਾ ਤੀਜਾ ਚੌਥਾ ਘਰ ਆ ਮਿੱਤਰੋ। ਗੱਲਬਾਤ ਲਈ ਸੰਪਰਕ ਕਰ ਲਿਓ, ਜਿਹੜੇ ਭਰਾ ਨੂੰ ਝੋਟੀ ਚੰਗੀ ਲੱਗਦੀ ਆ, ਰਾਬਤਾ ਕਾਇਮ ਬਾਈ ਨਾਲ ਕਰਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।